ਜ਼ੀਮ ਜੀ ਸਵੇੜੇ ਤੁਹਾਡੇ ਹੋਣ ਮੇਲੇ, ਜ਼ੀਮ ਜੀ ਸਵੇੜੇ ਤੁਹਾਡੇ ਹੋਣ ਮੇਲੇ, ਤੁਹਾਡਾ ਸਤਿਗੁਰੂ ਜੀ ਨਿੱਤ ਦੀਦਾਰ ਮੰਗਾ। ਨਾ ਮੈਂ ਮਾਣ ਚਾਹੁੰਦਾ ਤੇ ਨਾ ਮੈਂ ਸ਼ਾਨ ਚਾਹੁੰਦਾ, ਨਾ ਮੈਂ ਸੁਰਗ ਤੇ ਮੁਕਤ ਦੁਆਰ ਮੰਗਾ। ਤੁਹਾਡੇ ਸ਼ਬਦ ਦਾ, ਤੁਹਾਡੇ ਸ਼ਬਦ ਦਾ ਰਹੇ ਪ੍ਰਕਾਸ਼ ਬਣਿਆ, ਮੈਂ ਤੈਥੋਂ ਹੋਰ ਨਾ ਕੁਝ ਦਤਾਰ ਮੰਗਾ। ਖੁਸ਼ ਹੋ ਕੇ ਜੇ, ਖੁਸ਼ ਹੋ ਕੇ ਜੇ ਮਿਲੋ ਦਰਬਾਰ ਸਿੰਘਾ, ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ, ਮੈਂ ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ।
ਜੀ ਆਈਆਂ ਆਖਾਂ ਮੈਂ ਸਾਰੀ ਸੰਗਤਾਂ ਨੂੰ, ਭਾਗਾਂ ਨਾਲ ਨੇ ਹੋਏ ਦੀਦਾਰ ਤੁਹਾਡੇ, ਆਣ ਗੁੰਜੇ ਵਿੱਚ ਨੂਰੀ ਮਹਿਫਲਾਂ ਦੇ, ਉੱਤੇ ਖੁਸ਼ੀ ਨੇ ਗੁਰੂ ਨਾਨਕ ਅਵਤਾਰ ਤੁਹਾਡੇ। ਲੱਗੀ ਹਾਜ਼ਰੀ ਵਿੱਚ ਦਰਬਾਰ ਸੱਚੇ, ਸੱਚੇ ਸੁੱਚੇ ਨੇ ਐਨ ਵਿਚਾਰ ਤੁਹਾਡੇ। ਲੈ ਕੇ ਖੁਸ਼ੀ ਦੇ ਪੁਸ਼ਪ ਦਰਬਾਰ ਸਿੰਘਾ, ਪਾਈਏ ਗੁੰਦ ਕੇ ਗਲੇ ਵਿੱਚ ਹਾਰ ਤੁਹਾਡੇ, ਪਾਈਏ ਗੁੰਦ ਕੇ ਗਲੇ ਵਿੱਚ ਹਾਰ ਤੁਹਾਡੇ।
ਹੋ ਪੋਹ ਦੀ ਸੱਤਵੀਂ ਸੀ ਦਿਨ ਐਤਵਾਰ ਦਾ, ਪੋਹ ਦੀ ਸੱਤਵੀਂ ਸੀ ਦਿਨ ਐਤਵਾਰ ਦਾ, ਅੰਮ੍ਰਿਤ ਵੇਲਾ ਸੀ ਵਕਤ ਚਾਰ ਦਾ, ਅੰਮ੍ਰਿਤ ਵੇਲਾ ਸੀ ਵਕਤ ਚਾਰ ਦਾ।
PATNE ਚ ਰੰਗ ਨੂਰ ਦਾ ਖਲਾਰਿਆ, PATNE ਚ ਰੰਗ ਨੂਰ ਦਾ ਖਲਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ।
ਧੰਨ ਧੰਨ ਮੁਖ ਫਰਮਾਉਣ ਦੇਵਤੇ, ਧੰਨ ਧੰਨ ਮੁਖ ਫਰਮਾਉਣ ਦੇਵਤੇ, PATNE ਤੇ ਫੁੱਲ ਬਰਸਾਉਣ ਦੇਵਤੇ, PATNE ਤੇ ਫੁੱਲ ਬਰਸਾਉਣ ਦੇਵਤੇ।
ਅੰਮ੍ਰਿਤ ਬਿਲ ਅੰਮ੍ਰਿਤ ਡਾਰਿਆ, PATNE ਚ ਰੰਗ ਨੂਰ ਦਾ ਖਲਾਰਿਆ, PATNE ਚ ਰੰਗ ਨੂਰ ਦਾ ਖਲਾਰਿਆ।
ਬਾਰਵਾਂ ਜੀ ਵਿਸ਼ਨੂੰ ਮਹੇਸ਼ ਉਤਰੇ, ਸ਼ਾਰਦਾ ਭਵਾਨੀ ਤੇ ਗਣੇਸ਼ ਉਤਰੇ, ਸ਼ਾਰਦਾ ਭਵਾਨੀ ਤੇ ਗਣੇਸ਼ ਉਤਰੇ।
ਨਾਰਦ ਸਤਾਰ ਚੁੱਕ ਕੇ ਪਧਾਰਿਆ, ਨਾਰਦ ਸਤਾਰ ਚੁੱਕ ਕੇ ਪਧਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ।
ਰਵੀ ਸਸੀ ਅਮੀ ਜਲ ਬਰਸਾਮਦੇ, ਰਵੀ ਸਸੀ ਅਮੀ ਜਲ ਬਰਸਾਮਦੇ, ਜੋਗੀ ਜਨ ਬੈਠ ਕੇ ਮੰਗਲ ਗਾਮਦੇ, ਉਦੋਂ ਜੋਗੀ ਜਨ ਬੈਠ ਕੇ ਮੰਗਲ ਗਾਮਦੇ।
ਆਏ ਜਾਵੇ ਗੁਣ ਗਹਿਣ ਧਰਮ ਪ੍ਰਚਾਰਿਆ, ਜਾਵੇ ਗੁਣ ਗਹਿਣ ਸਭਾ ਚ ਉਚਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ। ਹਾਂਜੀ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ।
ਭੂਮਿਕਾ ਤੇ ਆ ਗਈ ਹਰਿਆਲੀ ਜ਼ੋਰ ਦੀ, ਭੂਮਿਕਾ ਤੇ ਆ ਗਈ ਹਰਿਆਲੀ ਜ਼ੋਰ ਦੀ, ਰਿਮ ਝਿਮ ਸੁਣਦੀ ਆਵਾਜ਼ ਮੋਰ ਦੀ, ਰਿਮ ਝਿਮ ਸੁਣਦੀ ਆਵਾਜ਼ ਮੋਰ ਦੀ।
ਕਥ ਨਾ ਅਕਥ ਨਾਹੀ ਅੰਤ ਵਾਰਿਆ, ਕਥ ਨਾ ਅਕਥ ਨਾਹੀ ਅੰਤ ਵਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ।
ਪਰੀਆਂ ਰਤਨ ਰਾਗ ਵਿੱਚ ਗਾਉਂਦੀਆਂ, ਪਰੀਆਂ ਰਤਨ ਰਾਗ ਵਿੱਚ ਗਾਉਂਦੀਆਂ, ਮੰਗਲ ਉਚਾਰ ਫੁੱਲ ਬਰਸਾਉਂਦੀਆਂ, ਮੰਗਲ ਉਚਾਰ ਫੁੱਲ ਬਰਸਾਉਂਦੀਆਂ।
ਧੰਨ ਤੇਰੀ ਮਹਿਮਾ ਪ੍ਰੀਤਮ ਪਿਆਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ।
ਧੰਨ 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 ਗੁਰੂ ਦਸ਼ਮੇਸ਼ ਜੀ, ਧੰਨ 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 ਪਿਤਾ ਦਸ਼ਮੇਸ਼ ਜੀ, ਦੁਖੀਆਂ ਦੇ ਆਗੇ ਕੱਟਣ ਕਲੇਸ਼ ਜੀ, ਦੁਨੀਆ ਦੇ ਆਗੇ ਕੱਟਣ ਕਲੇਸ਼ ਜੀ।
ਸਿੱਖੀ ਦਾ ਮਹਿਲ ਜਾਣਾ ਹੈ ਉਸਾਰਿਆ, ਸਿੱਖੀ ਦਾ ਮਹਿਲ ਜਾਣਾ ਹੈ ਉਸਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ।
ਥੰਮਨੇ ਗੁਰੂ ਜੀ ਜਿਮੀ ਅਸਮਾਨ ਦਾ, ਥੰਮਨੇ ਗੁਰੂ ਜੀ ਜਿਮੀ ਅਸਮਾਨ ਦਾ, ਬੋਲਿਓ ਜੈਕਾਰਾ ਖਾਲਸੇ ਮਹਾਨ ਦਾ, ਬੋਲਿਓ ਜੈਕਾਰਾ ਖਾਲਸੇ ਮਹਾਨ ਦਾ।
ਜਾਵੇਂਗਾ ਚੌਹਾਨਾ ਤੂੰ ਵੀ ਸਤਕਾਰਿਆ, ਦਸਵੇਂ ਗੁਰਾਂ ਨੇ ਅਵਤਾਰ ਧਾਰਿਆ,
ਉਦੋਂ ਦਸਵੇਂ ਗੁਰਾਂ ਨੇ ਅਵਤਾਰ ਧਾਰਿਆ।
ਆਖੋ ਜੀ ਸਤਨਾਮ ਸ੍ਰੀ waheguru. ਸਾਡੇ ਸਤਿਕਾਰਯੋਗ ਗੁਰੂ ਰੂਪ ਸੰਗਤਾਂ ਵੱਲੋਂ ਬਹੁਤ ਸਾਰਾ ਗੁਰੂ ਮਹਾਰਾਜ ਦਾ ਸਤਿਕਾਰ ਕੀਤਾ ਗਿਆ ਤੇ ਸਾਡੇ ਜੱਗੀ ਸਾਊਂਡ ਸਰਵਿਸ ਵਾਲੇ, ਜਿਨ੍ਹਾਂ ਦਾ ਸਾਊਂਡ ਵੀ ਇਲਾਕੇ ਦੇ ਵਿੱਚ ਵੱਡਾ ਮਹਾਨਤਾ ਦੇ ਨਾਲ ਚਲਾਇਆ ਜਾਂਦਾ, ਵੱਡਾ ਸਤਿਕਾਰ ਵੀ ਹੈ ਗੁਰੂ ਮਹਾਰਾਜ ਦਾ, ਇਹਨਾਂ ਦੇ ਦਿਲ ਵਿੱਚ ਪਿਆਰ ਵੀ ਹੈ। ਸੋ ਪਿਆਰਿਓ, ਸੁਭਾਗੇ ਸਮੇਂ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੇ ਨੇ। ਮਹਾਰਾਜ ਹੋਰ ਉੱਨਤੀ ਬਖਸ਼ੇ, ਤਰੱਕੀ ਬਖਸ਼ੇ ਤੇ ਸਤਿਗੁਰਾਂ ਦੀ ਕਿਰਪਾ ਹੋ ਗਈ, ਸਤਿਗੁਰਾਂ ਦੀ ਰਹਿਮਤ ਹੋਈ, ਪਟਨੇ ਨੂੰ ਭਾਗ ਲਾਏ ਮਹਾਰਾਜ ਜੀਆਂ ਨੇ। ਪਟਨੇ ਨੂੰ ਭਾਗ ਲੱਗੇ ਜਦੋਂ ਗੁਰੂ ਮਹਾਰਾਜ ਨੇ ਅਵਤਾਰ ਧਾਰਿਆ ਸੀ। ਫਿਰ ਪੀਰ ਭੀਖਮ ਸ਼ਾਹ ਕੜਾਮ ਦੇ ਰਹਿਣ ਵਾਲਾ ਸਤਿਕਾਰਯੋਗ ਮਾਤਾ ਜੀ ਦਸਵੇਂ ਪਾਤਸ਼ਾਹ ਦਾ ਸਤਿਕਾਰ ਕਰਦੀ ਹੈ ਤੇ ਸਤਿਗੁਰ ਪਾਤਸ਼ਾਹ ਚੜ੍ਹਦੀਆਂ ਕਲਾਂ ਕਰੇ, ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਕਰੇ। ਅੱਜ ਫੇਰ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਭਾਈ ਕਿ ਅੱਜ ਲਾਸਟ ਦਿਨ ਹੈ, ਗੁਰੂ ਮਹਾਰਾਜ ਦੇ ਸੇਵਾ ਕਰਨ ਦਾ, ਸੰਭਾਲ ਕਰਨ ਦਾ, ਗੁਰੂ ਦਾ ਆਸ਼ੀਰਵਾਦ ਲੈਣਾ। ਆ ਜਾਓ, ਇੱਕ ਘੜੀ ਜਿਹੜੀ ਤੁਹਾਡੀ ਹੈ ਸੁਲੱਖਣੀ ਬਣ ਕੇ ਨਿਕਲੂਗੀ। ਕਬੀਰ ਸਾਹਿਬ ਕਹਿੰਦੇ ਨੇ, ਇਹ ਘੜੀ ਆਧੀ ਘੜੀ ਆਧੀ ਸੇ ਪੁਨਿਆਦ, ਕਬੀਰਾ ਸੰਗਤ ਸਾਧ ਕੀ ਕਟੇ ਕੋਟ ਅਪਰਾਧ। ਕਰੋੜਾਂ ਜਨਮਾਂ ਦੇ ਅਪਰਾਧ ਇਹ ਦੱਸਿਆ ਵੀ ਕੱਟ ਜਾਣੇ ਨੇ, ਇੱਕ ਘੜੀ ਇੱਥੇ ਲੱਗੀ ਹੋਈ ਸਿਰਫ 24 ਮਿੰਟ। ਤੇ ਗੁਰੂ ਮਹਾਰਾਜ ਦਾ ਐਡਾ ਬੜਾ ਆਸ਼ੀਰਵਾਦ ਆਪਾਂ ਨੂੰ ਪ੍ਰਾਪਤ ਹੋ ਜੇ, ਫਿਰ ਐਦੋਂ ਉੱਤਮ ਕਿਹੜੇ ਕਰਮ ਹੋਣਗੇ ਸਾਡੇ? ਤੇ ਸਾਡੇ ਘਰ ਵਿੱਚ ਗੰਗਾ ਆਈ ਹੈ, ਜੇ ਹੁਣ ਅਸੀਂ ਇਸ਼ਨਾਨ ਨਾ ਕੀਤਾ, ਨਾਮ ਨਾ ਜਪਿਆ, ਜੇ ਹੁਣ ਅਸੀਂ ਗੁਰੂ ਦੇ ਸੇਵਾਦਾਰ ਬਣ ਕੇ ਲਾਹਾ ਨਾ ਲਿਆ, ਫਿਰ ਕਦੋਂ ਲਵਾਂਗੇ? ਤੇ ਲਓ ਪ੍ਰੇਮ ਨਾਲ ਸੁਣੋ, ਜਦੋਂ ਪੀਰ ਭੀਖਮ ਸ਼ਾਹ ਨੂੰ ਇੱਥੇ ਖਬਰ ਹੋਈ, ਆਕਾਸ਼ ਬਾਣੀ ਹੋਈ ਕਿ ਅੱਜ ਅੱਲਾ ਜਿਹੜਾ ਹੈ ਉਹ ਪਟਨੇ 'ਚ ਪ੍ਰਗਟ ਹੋ ਚੁੱਕਿਆ ਚੜ੍ਹਦੇ ਵਾਲੇ ਪਾਸੇ। ਰੋਜ਼ ਲਹਿੰਦੇ ਨੂੰ ਮੁੱਖ ਕਰਕੇ ਮਹਾਰਾਜ ਨਮਾਜ਼ ਪੜ੍ਹਦੇ ਹੁੰਦੇ ਸੀ, ਪਰ ਉਸ ਦਿਨ ਚੜ੍ਹਦੇ ਵਾਲੇ ਪਾਸੇ ਮੁੱਖ ਕਰਕੇ ਨਮਾਜ਼ ਪੜ੍ਹ ਰਹੇ ਨੇ। ਜਿੰਨੇ ਮੁਰੀਦ ਸੀ ਪੀਰ ਭੀਖਮ ਸ਼ਾਹ ਦੇ ਚੇਲੇ ਸੀ, ਹੈਰਾਨ ਰਹਿ ਗਏ। ਉਹ ਆਂਹਦੇ ਮਹਾਰਾਜ ਆਪਣਾ ਅੱਲਾ ਤਾਲਾ ਤਾਂ ਲਹਿੰਦੇ ਵੱਲ ਹੈ, ਪਰ ਅੱਜ ਤੁਸੀਂ ਚੜ੍ਹਦੇ ਵਾਲੇ ਮੁੱਖ ਕਰਕੇ ਪਾਸੇ ਨਾਮ ਉਚਾਰਨ ਕਰ ਰਹੇ ਹੋ। ਉਹ ਕਹਿੰਦੇ ਭਾਈ ਅੱਜ ਅੱਲਾ ਜਿਹੜਾ ਹੈ ਨਾ, ਅੱਲਾ ਤਾਲਾ, ਉਹ ਅੱਜ ਪਟਨੇ 'ਚ ਅਵਤਾਰ ਧਾਰ ਗਿਆ, ਅੱਜ ਉੱਥੇ ਆ ਗਿਆ। ਦਸਵੇਂ ਪਾਤਸ਼ਾਹ ਨੇ ਫੈਸਲਾ ਕਰਤਾ, ਅਸੀਂ ਪਖੰਡਾਂ 'ਚ ਧਸ ਰਹੇ ਹਾਂ, ਅਸੀਂ ਕਿੰਤੂ ਪਰੰਤੂਆਂ 'ਚ ਫਸੇ ਹੋਏ ਹਾਂ। ਮਹਾਰਾਜ ਕਹਿੰਦੇ ਆਦ ਅੰਤ ਏਕੋ ਹੀ ਅਵਤਾਰਾ। ਜਿੰਨੇ ਅਵਤਾਰ ਹੋਏ ਨੇ, ਸਤਯੁਗ ਦਾ ਹੋਇਆ, ਦੁਆਪਰ ਦਾ ਹੋਇਆ, ਤ੍ਰੇਤਾ ਦਾ ਹੋਇਆ, ਉਹ ਤਾਂ ਕਹਿੰਦੇ ਇੱਕੋ ਹੀ ਅਵਤਾਰ ਹੈ, ਮੈਂ ਹੀ ਆ। ਫਿਰ ਅਸੀਂ ਝਗੜੇ ਪਤਾ ਨਹੀਂ ਕਿਉਂ ਰੱਖੀ ਜਾਂਦੇ ਆ, ਦਿਲ 'ਚ ਰੱਖਣਾ ਨਹੀਂ ਚਾਹੀਦਾ ਕੁਛ ਵੀ। ਤੇ ਮਹਾਰਾਜ ਨੇ ਸਾਫ਼ ਫੈਸਲਾ ਕਰਤਾ। ਤੇ ਗੁਰੂ ਨਾਨਕ ਜੀ ਵੀ ਕਹੇਗੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਸਾਰੇ ਹੀ ਚੰਗੇ ਨੇ। ਤੇ gurbani ਸੱਚੀ ਹੈ, ਅਸੀਂ ਝੂਠੇ ਆ। ਤੇ ਸਤਿਗੁਰਾਂ ਦੀ ਕਿਰਪਾ, ਸਤਿਗੁਰਾਂ ਦੀ ਰਹਿਮਤ। ਪੀਰ ਭੀਖਮ ਸ਼ਾਹ ਨੇ ਕਿਹਾ ਆਪਣੇ ਸੇਵਕਾਂ ਨੂੰ, ਮੁਰੀਦਾਂ ਨੂੰ ਕਿ ਭਾਈ ਅੱਜ ਅੱਲਾ ਪਟਨੇ ਦੇ ਵਿੱਚ ਆ ਚੁੱਕਿਆ ਹੈ। ਅੱਜ ਸਨਾਤਨੀਆਂ ਦਾ ਗੁਰੂ ਜਿਹੜਾ ਰਾਮ ਹੈ ਉਹ ਪਟਨੇ 'ਚ ਪੈਦਾ ਹੋ ਗਿਆ। ਅੱਜ ਦੁਨੀਆ ਦਾ ਸੰਚਾਲਨ ਕਰਨ ਵਾਲਾ, ਪੈਦਾ ਕਰਨ ਵਾਲਾ ਪਟਨੇ 'ਚ ਪਹੁੰਚ ਚੁੱਕਿਆ ਹੈ। ਉਹ ਕਹਿੰਦੇ ਮਹਾਰਾਜ ਤੁਹਾਡਾ ਦਿਮਾਗ ਖਰਾਬ ਹੋ ਗਿਆ, ਆਪਣਾ ਅੱਲਾ ਤਾਂ ਛਿਪਦੇ ਵਾਲੇ ਪਾਸੇ। ਕਹਿੰਦੇ ਨਹੀਂ। ਕਹਿੰਦੇ ਫਿਰ ਦਰਸ਼ਨ ਕਰਵਾਓ। ਕਹਿੰਦੇ ਗੁਰੂ ਮਹਾਰਾਜ ਦੀ ਕਿਰਪਾ ਹੋਈ, ਦਰਸ਼ਨ ਕਰਵਾ ਦਈਏ। ਕਹਿੰਦੇ ਹਾਂ। ਪਰ ਜਦੋਂ ਪੀਰ ਭੀਖਮ ਸ਼ਾਹ ਨੇ ਇੱਕ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਤੇ ਮੁਰੀਦਾਂ ਨੂੰ ਨਾਲ ਲੈ ਕੇ ਇੱਕ ਪਟਨੇ ਵੱਲ ਨੂੰ ਜਾ ਰਹੇ ਨੇ। ਉਹ ਸਮੇਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸਮਾਧੀ ਲੱਗੀ ਹੋਈ ਹੈ ਤੇ ਅੱਖਾਂ ਮੀਚੀਆਂ ਨੇ। ਕਹਿੰਦੇ 22 ਦਿਨ ਪੀਰ ਭੀਖਮ ਸ਼ਾਹ ਨੂੰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਾਣ ਵਾਸਤੇ ਲੱਗ ਗਏ ਤੇ ਗੁਰੂ ਮਹਾਰਾਜ ਦਾ ਦੀਦਾਰ ਕੀਤਾ। ਲਓ ਸਮੇਂ ਦੀ ਕਵਿਤਾ ਨੂੰ ਕਵਿਸ਼ਰੀ ਜੱਥਾ ਬੇਨਤੀ ਕਰਨ ਲੱਗੇ ਹੈ। ਕਹਿੰਦੇ ਭੀਖਮ ਸ਼ਾਹ ਨੇ ਬੈਠ ਕੇ ਜਦ ਸੁਰਤੀ ਲਾਈ, ਪੂਰਬ ਦੇ ਵਿੱਚ ਪ੍ਰਗਟੀ ਇੱਕ ਜੋਤ ਅਲਾਹੀ, ਦਸਵੇਂ ਦੁਆਰੇ ਦਿਸ ਰਿਹਾ ਸੀ ਅਜਬ ਨਜ਼ਾਰਾ, ਪਟਨੇ ਵੱਲ ਨੂੰ ਤੁਰ ਪਿਆ ਅੱਲਾ ਦਾ ਪਿਆਰਾ।